DainikSavera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਕਿਸਾਨਾਂ ਦੇ ਸੰਘਰਸ਼ ਦੇ ਤਹਿਤ ਹਰਿਆਣਾ ਸਰਕਾਰ ਵੱਲੋਂ ਸੀਲ ਕੀਤੇ ਗਏ ਸ਼ੰਭੂ ਬੈਰੀਅਰ ਨੂੰ ਹਾਈ ਕੋਰਟ ਨੇ ਖੋਲ੍ਹਣ ਦੇ ਆਦੇਸ਼ ਦਿੱਤੇ ਨੇ। ਇਹ ਆਦੇਸ਼ ਹਰਿਆਣਾ ਸਰਕਾਰ ਨੂੰ ਦਿੱਤੇ ਗਏ ਨੇ। ਇਸ ਮਾਮਲੇ 'ਚ ਸਭ ਤੋਂ ਪਹਿਲਾਂ ਹਾਈ ਕੋਰਟ 'ਚ ਜਨਹਿਤ ਪਟੀਸ਼ਨ ਰਾਹੀਂ ਆਵਾਜ਼ ਚੁੱਕਣ ਵਾਲੇ Advocate Uday Pratap Singh DainikSavera ਨਾਲ ਇਸ ਵਕਤ ਬਣੇ ਹੋਏ ਨੇ। ਅਹ ਵਕੀਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਅਹ ਇਹ ਦੱਸੋਗੇ ਜੀ ਕਿਹੜੇ ਬੈਂਚ ਵੱਲੋਂ ਆਰਡਰ ਆਇਆ ਤੇ ਕੀ ਹੈ ਜੀ ਆਰਡਰ ਦੀ ਡਿਟੇਲ?
ਕੋਰਟ ਨੰਬਰ ਥ੍ਰੀ ਦੇ ਵਿੱਚ ਜਸਟਿਸ ਸੰਧੇਵਾਲੀਆ ਦੀ ਬੈਂਚ ਦੇ ਕੋਲੋਂ ਇਹ ਆਰਡਰ ਆਇਆ। ਪਿਛਲੀ ਡੇਟ ਅਠਾਈ ਮਈ ਨੂੰ ਸੀਗੀ, ਜਸ ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ ਜੀ।
ਜਸਟਿਸ ਗੁਰਮੀਤ ਸਿੰਘ ਸੰਧਾਵਾਲੀਆ, ਗੁਰਮੀਤ ਸਿੰਘ ਸੰਧਾਵਾਲੀਆ
ਤੇ ਪਿਛਲੀ ਡੇਟ ਅਠਾਈ ਮਈ ਨੂੰ ਅਸੀਂ ਆਰਗਿਊ ਕੀਤਾ ਸੀ ਵੀ ਸ਼ੰਭੂ ਬਾਰਡਰ ਪਿਛਲੇ ਛੇ ਮਹੀਨੇ ਤੋਂ ਬੰਦ ਹੈ ਤੇ ਇਹਨੂੰ ਖੋਲ੍ਹਿਆ ਜਾਵੇ।
ਜੀ।
ਤੇ ਇਹਦੇ ਉੱਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈਂਦੇ ਹੋਏ ਸਟੇਟ ਆਫ ਹਰਿਆਣਾ ਤੋਂ ਐਫੀਡੇਵਿਟ ਸੀਕ ਕੀਤਾ ਸੀ ਵੀ ਤੁਸੀਂ ਦੱਸੋ ਇਹ ਹੁਣ ਤੱਕ ਬੰਦ ਕਿਉਂ ਹੈ। ਤੇ ਅੱਜ ਸਟੇਟ ਆਫ ਹਰਿਆਣਾ ਨੇ ਐਫੀਡੇਵਿਟ ਫਾਈਲ ਕੀਤਾ ਤੇ ਉਹਦੇ ਵਿੱਚ ਅਸੀਂ ਅੱਜ ਬਹਿਸ ਹੋਈ, ਉਹਦੇ ਤੇ ਉਹਨਾਂ ਨੇ ਐਫੀਡੇਵਿਟ ਕੀਤਾ। ਸਾਡੀ ਜ- ਸਾਡੀ ਬਹਿਸ ਨੂੰ ਕੰਸੀਡਰ ਕਰਦੇ ਹੋਏ ਜੱਜ ਸਾਹਿਬ ਨੇ ਆਰਡਰ ਪਾਸ ਕੀਤਾ ਵੀ ਇਹ ਬਾਰਡਰ ਬੰਦ ਕਰਨਾ ਟੋਟਲੀ ਗਲਤ ਹੈ, bad in eye of law ਹੈ ਤੇ ਇਹਨੂੰ ਵਿਦਇਨ ਅ ਵੀਕ ਖੋਲ੍ਹਿਆ ਜਾਵੇ। ਡਾਇਰੈਕਸ਼ਨ ਕੀਤੀ ਸਟੇਟ ਆਫ ਹਰਿਆਣਾ ਨੂੰ ਬਸ।
ਹਰਿਆਣਾ ਦਾ ਕੀ ਐਫੀਡੇਵਿਟ ਸੀ ਜਿਹੜਾ ਅੱਜ ਆਇਆ?
ਹਰਿਆਣਾ ਦਾ ਇਹੀ ਐਫੀਡੇਵਿਟ ਸੀ ਵੀ ਕਿਸਾਨ ਚਾਰ ਸੌ ਪੰਜ ਸੌ ਕਿਸਾਨ ਕੰਟੀਨਿਊਸਲੀ ਡੇ ਐਂਡ ਨਾਈਟ ਉੱਥੇ ਬੈਠੇ ਆ ਤੇ ਉਹਦੇ ਉੱਤੇ ਅਸੀਂ ਆਰਗਿਊ ਕੀਤਾ ਵੀ ਜੇ ਕਿਸਾਨ ਬੈਠੇ ਆ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹ ਇਹ ਉਹਨਾਂ ਦਾ ਮੌਲਿਕ ਅਧਿਕਾਰ ਹੈ। From the moment they born in this country, they they are born with that right, that right to assemble, right to form association, right to move within any within the territory of India freely uh, under Article nineteen of Indian Constitution.
ਮਤਲਬ ਉਹ ਕਿ ਭਾਰਤ ਦੇ ਵਿੱਚ ਭਾਰਤੀ ਸੰਵਿਧਾਨ ਦੇ ਮੁਤਾਬਕ ਕਿਤੇ ਵੀ ਸ਼ਾਂਤੀਪੂਰਵਕ ਅਗਰ ਜਾਣਾ ਚਾਹੁੰਦੇ ਆ ਤਾਂ ਕਿਤੇ ਵੀ ਜਾ ਸਕਦੇ ਨੇ, ਆ ਜਾ ਸਕਦੇ ਨੇ, ਇਹ ਤੁਸੀਂ ਕਿਹਾ ਜੀ।
ਤੇ ਹਾਂਜੀ ਹਾਂਜੀ ਹਾਂਜੀ
ਤੇ ਇਹ ਸਭ ਤੋਂ ਪਹਿਲਾਂ ਜਨਹਿਤ ਪਟੀਸ਼ਨ ਪੀ I L ਤੁਸੀਂ ਜਦੋਂ ਪਾਈ ਸੀ, ਇਹ ਇੱਕ ਮੇਰੇ ਖਿਆਲ ਸਭ ਤੋਂ ਪਹਿਲੇ ਤੁਸੀਂ ਸੀ ਜਦੋਂ ਪਾਈ ਸੀ, ਜਦੋਂ ਫਰਵਰੀ 'ਚ
ਇਹ ਮੈਂ ਹੀ ਪਾਈ ਸੀ ਕਿਸਾਨਾਂ ਦੇ ਹੱਕ ਦੀ ਪੀ I L, ਤੇ ਮੇਰੇ ਨਾਲ ਇੱਕ ਕਿਸਾਨਾਂ ਦੇ ਅਗੇਂਸਟ ਵੀ ਪਈ ਸੀ, ਉਹ ਵੀ ਬਟ ਮੇਰੇ ਨਾਲ ਹੀ ਅਟੈਚ ਕਰਦੀ ਸੀ। ਫਿਰ ਬਾਕੀ ਜਿੰਨੀਆਂ ਵੀ ਪਈਆਂ ਉਹ ਸਾਰੀਆਂ ਮੇਰੇ ਮੇਰੀ ਪੀ I L ਦੇ ਨਾਲ ਜੱਜ ਸਾਹਿਬ ਨੇ ਅਟੈਚ ਕਰਕੇ ਕੇਸ ਚਲਾਇਆ ਸੀ।
ਜੀ। ਤੁਹਾਨੂੰ ਲੱਗਦਾ ਕਿ ਇਹ ਇਸ ਤੇ ਅਮਲ ਹੋਏਗਾ ਜਾਂ ਹਰਿਆਣਾ ਸਰਕਾਰ ਅੱਗੇ ਵੀ ਜਾ ਸਕਦੀ ਹੈ?
ਇਸ ਤੇ ਅਮਲ ਹੋਣਾ ਜ਼ਰੂਰੀ ਹੈ, ਅਦਰਵਾਈਜ਼ ਚੀਫ ਸੈਕਟਰੀ ਦੇ ਅਗੇਂਸਟ ਕੰਟੈਂਪਟ ਪਟੀਸ਼ਨ ਚੱਲ ਕੰਟੈਂਪਟ ਫਾਈਲ ਹੋ ਜਾਏਗੀ, ਇਹ ਕੰਟੈਂਪਟ ਆਫ ਕੋਰਟ ਹੋ ਜਾਏਗਾ। ਇਹ ਕੋਰਟ ਦੀ ਡਾਇਰੈਕਸ਼ਨ ਹੈ ਤੇ ਕੋਰਟ ਨੂੰ ਕੋਰਟ ਦੀ ਡਾਇਰੈਕਸ਼ਨ ਦੀ ਅਵਹੇਲਨਾ ਕੋਈ ਵੀ ਨਹੀਂ ਕਰ ਸਕਦਾ, ਨਾ ਨਾ ਕੋਈ ਸਿਟੀਜ਼ਨ ਤੇ ਨਾ ਕੋਈ ਸਟੇਟ ਦਾ ਕੋਈ ਆਫੀਸਰ।
Advocate Uday Pratap ਜੀ, ਵੈਸੇ ਤੁਸੀਂ ਹਾਈ ਕੋਰਟ ਦੇ ਪ੍ਰੈਕਟਿਸਿੰਗ ਵਕੀਲ ਹੋ, ਪਰ ਤੁਸੀਂ ਬਿਲੋਂਗ, ਮੈਂ ਜੇ ਗਲਤ ਨਾ ਹੋਵਾਂ ਤਾਂ ਹਰਿਆਣੇ ਨੂੰ ਹੀ ਕਰਦੇ ਹੋ ਤੁਸੀਂ।
ਹਾਂਜੀ, ਹਰਿਆਣਾ ਨੂੰ ਸਾਡਾ ਪਿੰਡ, ਮੇਰਾ ਪਿੰਡ ਠੋਲ ਹੈ ਜੇ ਜੋ ਕਿ ਬਾਰਡਰ 'ਤੇ ਹੈ।
ਹੂੰ
ਉਹਦੇ ਤਿੰਨ ਮਤਲਬ ਜਿਵੇਂ ਸਾਡੇ ਪਿੰਡ ਦੇ ਨੇੜੇ ਵਾਲਾ ਪਿੰਡ ਹੈ ਸੌਂਟਾ, ਉਹ ਪਿੰਡ ਪੈਂਦਾ ਆ ਅੰਬਾਲੇ 'ਚ, ਅਤੇ ਉਹਦੇ ਨਾਲ ਇੱਕ ਪਿੰਡ ਹੈ ਐਰੂ ਅਤੇ ਉਹ ਪੈਂਦਾ ਆ ਪਟਿਆਲੇ 'ਚ। ਸਾਡਾ ਮਤਲਬ ਬਾਰਡਰ 'ਤੇ ਤਿੰਨ ਪਿੰਡ ਤਿੰਨ ਡਿਸਟ੍ਰਿਕਾਂ 'ਤੇ ਪੈਂਦੇ ਆ।
ਠੋਲ ਝੁੰਗੀਆਂ ਮੇਰੇ ਖਿਆਲ ਉਹਨੂੰ ਕਹਿੰਦੇ ਨੇ।
ਥੋੜ ਕੁਰੂਕਸ਼ੇਤਰ 'ਚ ਪੈਂਦਾ ਆ ਤੇ ਉਹ ਜਿਹੜਾ ਨਾਲ ਵਾਲਾ ਐਡਜੇਸੈਂਟ ਪਿੰਡ ਆ ਸੌਂਟਾ, ਉਹ ਪੈਂਦਾ ਅੰਬਾਲੇ 'ਚ, ਤੇ ਉਹਦੇ ਨਾਲ ਹੀ ਕਹਿਰੂ ਪਿੰਡ ਆ, ਉਹ ਪਟਿਆਲੇ 'ਚ ਪੈਂਦਾ।
ਕਿੰਨਾ ਕੁ ਜਨਜੀਵਨ ਤੁਹਾਡੇ ਪਿੰਡਾਂ ਦਾ ਪ੍ਰਭਾਵਿਤ ਹੋਇਆ ਜੀ? ਵੈਸੇ ਤਾਂ ਅਸੀਂ ਸਾਰਾ ਕੁਝ ਦੇਖਿਆ ਹੀ ਹੈ, ਮੇਰੇ ਵੀ ਸਿਰ ਦੇ ਵਿੱਚ ਟੀਅਰ ਗੈਸ ਸੈੱਲ ਲੱਗਾ ਸੀ ਉੱਥੇ ਜੀ।
ਸ਼ੂ ਹਾਂਜੀ ਹਾਂਜੀ ਅਸੀਂ ਤੁਹਾਡਾ ਤੁਹਾਡਾ ਵੀ ਜਦੋਂ ਤੁਹਾਡੇ ਲੱਗਿਆ ਸੀ, ਉਹ ਵੀ ਮੈਂ ਕੋਰਟ ਦੇ ਅੱਗੇ ਲੈ ਕੇ ਰੱਖਿਆ ਸੀ ਐਪਲੀਕੇਸ਼ਨ ਰਾਹੀਂ।
ਕੀ ਕਿੰਨਾ ਕੁ ਜਨ ਪਿੰਡਾਂ ਦਾ, ਜਿਹੜੇ ਤਿੰਨ ਪਿੰਡਾਂ ਦਾ ਤੁਸੀਂ ਸੌਂਟਾ ਜੀ? ਹਾਂ, ਮੈਨੂੰ ਯਾਦ ਹੈ ਜੀ। ਜੀ ਜੀ ਮੈਂ ਕਿਹਾ ਠੋਲ ਤੁਹਾਡਾ ਪਿੰਡ, ਸੌਂਟਾ ਪਿੰਡ ਜਾਂ ਇੱਕ ਪਿੰਡ ਪਟਿਆਲੇ ਜ਼ਿਲ੍ਹੇ ਦਾ ਤੁਸੀਂ ਨਾਮ ਲੈ ਰਹੇ ਹੋ, ਐਰੂ ਸ਼ਾਇਦ, ਉੱਥੇ ਆਮ ਲੋਕਾਂ ਦਾ ਜਨਜੀਵਨ ਕਿੰਨਾ ਕੁ ਪ੍ਰਭਾਵਿਤ, ਤਿੰਨਾਂ ਪਿੰਡਾਂ ਦਾ ਜਨਜੀਵਨ ਜਿਹੜਾ ਹੈਗਾ ਕਿੰਨਾ ਕੁ ਪ੍ਰਭਾਵਿਤ ਹੋਇਆ ਸ਼ੰਭੂ ਬੈਰੀਅਰ ਸੀਲ ਕਰਨ ਨਾਲ?
ਹਾਂਜੀ, ਇਹ ਜਿਹੜਾ ਇਹ ਸਾਡਾ ਏਰੀਆ, ਇਹ ਅੰਬਾਲਾ ਤੇ ਭੇਦ ਇੱਧਰਲਾ ਕੁਰੂਕਸ਼ੇਤਰ ਤੇ ਪਟਿਆਲਾ, ਇਹਨਾਂ ਦੇ ਆਪਸ 'ਚ ਬਿਜ਼ਨਸ ਵੀ ਹੈਗੇ ਆ ਤੇ ਆਪਸ 'ਚ ਰਿਸ਼ਤੇਦਾਰੀਆਂ ਵੀ ਹੈਗੀਆਂ।
ਜੀ।
ਤੇ ਉਹਦੇ ਵਾਸਤੇ ਜਦੋਂ ਇਹ ਇਹਨਾਂ ਨੇ ਬੰਦ ਕੀਤਾ ਹੋਇਆ, ਸਭ ਤੋਂ ਵਰਸਟਲੀ ਅਫੈਕਟਡ ਅਸੀਂ ਹੀ ਆ ਇਹਦੇ ਵਿੱਚ। ਜੇ ਤੁਸੀਂ ਜਾਣਦੇ ਹੋ, ਮੇਰੇ ਨਾਲ ਇੱਕ ਐਡਵੋਕੇਟ ਆ ਅੰਗਰੇਜ਼ ਸਿੰਘ, ਉਹ ਉਹ ਪੈਂਦੇ ਆ ਪਟਿਆਲੇ ਦੇ, ਉਹਨਾਂ ਪਿੰਡ ਹੈ ਉਹਨਾਂ ਦੀ ਨਸੀਬੜੀ, ਉਹਦੇ ਮਤਲਬ ਸਰਵਾਰਿਆਂ ਦੇ ਪਿੰਡਾਂ ਪੱਚੀ ਛੱਬੀ, ਤੇ ਉਹਨਾਂ ਦਾ ਉੱਥੇ ਪਿੰਡ ਹੈ।
ਜੀ ਜੀ
ਤੇ ਇਹ ਸਾਡਾ ਦਾ ਵਰਸਟਲੀ ਅਫੈਕਟਡ ਸਾਡੇ ਹੀ ਏਰੀਏ ਦੇ ਲੋਕ ਆਏ ਸ਼ੰਭੂ ਬਾਰਡਰ ਦੇ ਬਾਰਡਰ ਦੇ ਬੰਦ ਹੋਏ ਤੋਂ।
ਹੂੰ ਜੀ ਜੀ
ਬਟ ਇਹ ਤਾਂ ਬੜੀ ਛੋਟੀ, ਇਹ ਤਾਂ ਬੜੇ ਮਤਲਬ ਕਮ ਏਰੀਏ ਅਸੀਂ ਉਹ ਕਰ ਰਹੇ ਹਾਂ। ਜਿਹੜਾ ਇਹ ਸ਼ੰਭੂ ਬਾਰਡਰ ਬਾਰਡਰ ਵਾਲਾ ਰੋਡ ਹੈ, ਇਹ ਇਕੱਲੇ ਸਾਡੇ ਪਿੰਡਾਂ ਨੂੰ ਨਹੀਂ, ਇਹ ਪੂਰੇ ਨਦਰਨ ਇੰਡੀਆ ਨਦਰ ਇੰਡੀਆ ਨੂੰ ਕਨੈਕਟ ਕਰਦਾ ਆ ਇਹ। ਤੇ ਇਹਦੀ ਅਸੀਂ ਅੱਜ ਬਹਿਸ ਕੀਤੀ, ਇਹ ਇਕੱਲੇ ਪੰਜਾਬ ਦਾ ਰਾਈਟ ਨਹੀਂ, ਇਹ ਸਾਰੇ ਈਵਨ ਜੰਮੂ ਕਸ਼ਮੀਰ ਆਰਡਰ 'ਚ ਵੀ ਲਿਖਾਇਆ ਜੱਜ ਸਾਹਿਬ ਨੇ ਫਿਰ ਕਿ Jammu people of Jammu Kashmir are also suffering due to the blockade of this road.
ਜੀ ਬਹੁਤ ਸ਼ੁਕਰੀਆ ਵਕੀਲ ਸਾਹਿਬ ਜਾਣਕਾਰੀ ਦੇਣ ਵਾਸਤੇ ਜੀ, ਬਹੁਤ ਸ਼ੁਕਰੀਆ ਜੀ, Thank you.
ਓਕੇ ਜੀ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।